ਸਮਝਦਾ ਕਿ ਇਹ ਰਿਸਟੋਰ ਹੋਣਾ ਚਾਹੀਦਾ ਉਹ ਮੇਰੇ ਇਕੱਲਾ ਇੱਥੇ ਨਹੀਂ ਹੈ ਚਾਹੇ ਬੀਬੀਐਮਬੀ ਦੀ ਗੱਲ ਹੋਵੇ ਡੈਮ ਸੇਫਟੀ ਐਕਟ ਲਿਆ ਕੇ ਚਾਹੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੋਵੇ ਇਹ ਹੌਲੀ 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 ਪੰਜਾਬ ਨੂੰ ਬਿਲਕੁਲ ਬੋਨਾ ਕੀਤਾ ਜਾ ਰਿਹਾ ਤਾਂ ਕਿ ਡੈਮੋਕਰੇਟਿਕਲੀ ਇਲੈਕਟਡ ਜਿਹੜਾ ਆ ਸਿਸਟਮ ਆ ਉਹ ਬਿਲਕੁਲ ਸਕਵੀਜ਼ ਕਰਕੇ ਤੇ ਉਹਨੂੰ ਛੋਟਾ ਕਰਕੇ ਤੇ ਇਹ ਅਸੀਂ ਹੌਲੀ ਹੌਲੀ ਇਹਨੂੰ ਖਰਾਬ ਕਰੀਏ ਇਸ ਮਾਨਸਿਕਤਾ ਦੇ ਨਾਲ ਬੀਜੇਪੀ ਜਿਹੜੀ ਆ ਇਹ ਚੱਲ ਰਹੀ ਆ ਔਰ ਉਹਦੇ ਵਿੱਚ ਮੈਂ ਤਾਂ ਪਿਛਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕੀਤੀ ਸੀ ਕਿ ਆਪਾਂ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ ਉਹਨੂੰ ਕਿਉਂ ਨਹੀਂ ਵਿਧਾਨ ਸਭਾ 'ਤੇ ਲਿਜਾ ਕੇ ਰਿਜੈਕਟ ਕਰਦੇ ਬੀਬੀਐਮਪੀ ਦੇ ਸਬੰਧ ਦੇ ਵਿੱਚ ਆਪਾਂ ਕਿਉਂ ਨਹੀਂ ਡੈਮ ਸੇਫਟੀ ਐਕਟ ਜਿਹੜਾ ਪੰਜਾਬ ਦਾ ਆਪਣਾ ਲੈ ਕੇ ਆਉਂਦੇ ਲੇਕਿਨ ਭਗਵੰਤ ਮਾਨ ਜੀ ਨੇ ਇਹ ਗੱਲ ਐਡਮਿਟ ਕੀਤੀ ਸੀ ਕਿ ਅਸੀਂ ਲੈ ਕੇ ਆਵਾਂਗੇ ਬਟ ਉਹਦੇ ਤੇ 1% ਵੀ ਕਿਤੇ ਉਹਨਾਂ ਦੇ ਕੰਮ ਤੇ ਜੂਨ ਨਹੀਂ ਸਰਗੀ ਸੋ ਇਹ ਇੱਕ ਬਹੁਤ ਵਧੀਆ ਇਸ ਜਥੇਬੰਦੀ ਦਾ ਉਪਰਾਲਾ ਤੇ ਸਾਨੂੰ ਜਿਸ ਤਰ੍ਹਾਂ ਅਸੀਂ ਕਿਸਾਨ ਮਸਲਿਆਂ ਦੇ ਉੱਤੇ ਇਕੱਠੇ ਹੋ ਕੇ ਲੜੇ ਸੀ ਮੈਨੂੰ ਲੱਗਦਾ ਕ੍ਰੋਸ ਦਾ ਪਾਰਟੀ ਲਾਈਨ ਕ੍ਰੋਸ ਦਾ ਜਥੇਬੰਦੀਆਂ ਮੈਨੂੰ ਲੱਗਦਾ ਹਰ ਬੰਦੇ ਨੂੰ ਇਹਦੇ ਚ ਯੋਗਦਾਨ ਪਾਉਣਾ ਚਾਹੀਦਾ ਤਾਂ ਕਿ ਇਹ ਜਿਹੜੀਆਂ ਹੌਲੀ ਹੌਲੀ ਸਾਡੇ ਤੇ ਵਾਰ ਕੀਤੇ ਜਾ ਰਹੇ ਆ ਉਹਦੇ ਵਿੱਚੋਂ ਅਸੀਂ ਨਿਕਲ ਵੀ ਸਕੀਏ ਔਰ ਜਿਹੜਾ ਡੈਮੋਕਰੈਟਿਕ ਸੈਟਅਪ ਆ ਉਹਨੂੰ ਅੱਗੇ ਵੀ ਵਧਾ ਸਕੀਏ ਆ ਮੈਂ ਤਾਂ ਸੱਚੀ ਗੱਲ ਹੈ ਮੈਨੂੰ ਇਨਾ ਅਫਸੋਸ ਹੋਇਆ ਆ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਆ ਅਕਰੋਸ ਦਾ ਪਾਰਟੀ ਲਾਈਨ ਕਿਸੇ ਨੇ ਤਰਨਤਾਰਨ ਦੀ ਗੱਲ ਹੀ ਨਹੀਂ ਕੀਤੀ ਕਿਸੇ ਨੇ ਤਰਨਤਾਰਨ ਬਾਰੇ ਪੁੱਛਿਆ ਹੀ ਨਹੀਂ ਮੈਨੂੰ ਇੱਕ ਲੀਡਰ ਨੇ ਪੁੱਛਿਆ ਵੀ ਯਾਰ ਇਹ ਲੋਕੀ ਚੁੱਪ ਕਿਉਂ ਹੋ ਗਏ ਪੀ 75 80% ਲੋਕੀ ਦੱਸਦੇ ਨਹੀਂ ਮੈਂ ਕਹਾ ਪਿਛਲੇ 5 ਦਹਾਕਿਆਂ ਤੋਂ ਜਾਂ ਤਾਂ ਇਹ ਕੁੱਟੇ ਗਏ ਤੇ ਜਾਂ ਮਾਰੇ ਗਏ ਚਾਹੇ ਸਟੇਟ ਦੀਆਂ ਜਥੇਬੰਦੀਆਂ ਸੀ ਚਾਹੇ ਦੇਸ਼ ਦੀਆਂ ਦੇਸ਼ ਦੀਆਂ ਏਜੰਸੀਆਂ ਸੀ ਚਾਹੇ ਸਟੇਟ ਦੀਆਂ ਏਜੰਸੀਆਂ ਸੀ ਅਸਲੀ ਗੱਲ ਹੈ ਉਹਨਾਂ ਦੀ ਕਦੀ ਕਿਸੇ ਨੇ ਸਾਰ ਲਈ ਉਹਨਾਂ ਦਾ ਐਜੂਕੇਸ਼ਨ ਸਿਸਟਮ ਦੀ ਕਿਸੇ ਨੇ ਗੱਲ ਕੀਤੀ ਉਹਨਾਂ ਦੇ ਬੱਚੇ ਵੀ ਚਾਹੁੰਦੇ ਆ ਯਾਰ ਉਹ ਇੰਨੀ ਬਹਾਦਰ ਕੌਮ ਜਿਹੜੀ ਜਿਹੜੀ ਉੱਥੋਂ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਜਿਹੜੇ ਸ਼ਾਂਤੀ ਦੇ ਪਹੁੰਚ ਸੀ ਔਰ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ ਖੰਡੇ ਦੇ ਨਾਲ ਲਾਈਨ ਮਾਰ ਦਿੱਤੀ ਸੀ ਜਦੋਂ 1757 ਦੇ ਵਿੱਚ ਜਿਹੜਾ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ ਸੀ ਇਹ ਉਹ ਧਰਦੀ ਸੀ ਲੇਕਿਨ ਅੱਜ ਹੌਲੀ-ਹੌਲੀ ਲੋਕੀ ਚੁੱਪ ਹੋ ਗਏ ਇਹ ਚੁੱਪ ਅਸਲੀ ਗੱਲ ਹੈ ਹੌਲੀ-ਹੌਲੀ ਸਾਨੂੰ ਕਰਾ ਰਹੇ ਆ ਤੇ ਸਾਨੂੰ ਖੰਡ ਦੀ ਜ਼ਰੂਰਤ ਹੈ ਇਕੱਠੇ ਹੋ ਕੇ ਖੰਡ ਦੀ ਜ਼ਰੂਰਤ ਹੈ ਤਾਂ ਕਿ ਸਾਡਾ ਪੰਜਾਬ ਔਰ ਸਾਡਾ ਦੇਸ਼ ਕਿਉਂਕਿ ਅਸੀਂ ਤਾਂ ਦੇਸ਼ ਦੇ ਵਿੱਚ ਕੰਟਰੀਬਿਊਟ ਕਰਦੇ ਆਂ ਯਾਰ 80% ਸ਼ਹਾਦਤਾਂ ਦੇਤੀਆਂ ਹੁਣ ਕਿਉਂ ਹੌਲੀ-ਹੌਲੀ ਸਾਨੂੰ ਛੋਟਾ-ਛੋਟਾ ਕਰੀ ਜਾਣਦੇ ਹੋ ਕਿੱਥੇ ਲਾਹੌਲ ਸਪੀਤੀ ਤੋਂ ਲੈ ਕੇ ਤੇ ਕਿੱਥੇ ਖੈਬਰ ਦਰੇ ਤੱਕ ਸੀ ਤੇ ਹੁਣ ਜਿੱਥੇ ਇੱਕ ਹੈਗੇ ਆ ਉੱਥੋਂ ਵੀ ਸਾਨੂੰ ਕਹਿੰਦੇ ਵੀ ਕਿਸੇ ਤਰ੍ਹਾਂ ਹੌਲੀ-ਹੌਲੀ ਇਹਦੇ ਵਿੱਚ ਪੋਲਿਟੀਕਲ ਪਾਰਟੀਆਂ ਦਾ ਕਸੂਰ ਵੀ ਹੈਗਾ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਇਹਦੇ ਵਿੱਚ ਲੋਕਾਂ ਦਾ ਕਸੂਰ ਵੀ ਹੈਗਾ ਮੈਂ ਉੱਥੇ ਦੇ ਲੋਕਾਂ ਨੂੰ ਕੱਲ ਪੁੱਛਿਆ ਮੈਂ ਕਿਹਾ ਯਾਰ ਤੁਸੀਂ ਉਹਨਾਂ ਦੇ ਵਾਰਸ ਸੀਓ ਉਹਨਾਂ ਦੇ ਵਾਰਸ਼ੀਆਂ ਆਪਾਂ ਖੜਦੇ ਨਹੀਂ ਹੈ ਸਾਡਾ ਜਿਹੜਾ ਸੋਸ਼ਲ ਸਟਰਕਚਰ ਹੈ ਸਾਡਾ ਸਮਾਜਿਕ ਢਾਂਚਾ ਆ ਉਹਦੇ ਵਿੱਚ ਜੇ ਅਸੀਂ ਬਦਲਾ ਨਹੀਂ ਲੈ ਕੇ ਆਏ ਅਸੀਂ ਸੋਚ ਸੋਚ ਨਹੀਂ ਬਦਲੀ ਉਹਦਾ ਕਾਰਨ ਕੋਈ ਆ ਮੈਂ ਤਾਂ ਜਿੰਨਾ ਕੁ ਪੋਲੀਟਿਕਲੀ ਸਮਝ ਸਕਿਆ ਪਿੰਡਾਂ ਦੇ ਵਿੱਚ ਜੇ ਤਾਏ ਨੇ ਖੱਬੇ ਨੂੰ ਜਾਣਾ ਤਾਂ ਚਾਚੇ ਦਾ ਪੱਕਾ ਹੀ ਆ ਵੀ ਉਹਨੇ ਸੱਜੇ ਨੂੰ ਜਾਣਾ ਇਹ ਸਾਡੀ ਸਾਡਾ ਬੇਸਿਕ ਅਚਾ ਪੋਲੀਟਿਕਲ ਲੋਕਾਂ ਨੂੰ ਇਹ ਫਾਇਦਾ ਹੁੰਦਾ ਉਹ ਕਹਿੰਦੇ ਵੀ ਤਾਇਆ ਇੱਧਰ ਆ ਤੇ ਚਾਚਾ ਸਾਡੇ ਨਾਲ ਆ ਤੇ ਉਹ ਕਈ ਵਾਰੀ ਇਦਾਂ ਦਾ ਪੋਲੀਟੀਸ਼ਨ ਵੀ ਉੱਥੇ ਚਲੇ ਜਾਂਦਾ ਜਿਹਨੂੰ ਉੱਪਰ ਉਹ ਸਮਾਨ ਬਿਲਕੁਲ ਖਾਲੀ ਹੋਵੇ ਤੇ ਉਹਦੇ ਨਾਲ ਵੀ ਉਹ ਜਾ ਕੇ ਤੁਰ ਪੈਂਦੇ ਆ ਮੈਂ ਤਾਂ ਪਿੰਡਾਂ ਦੇ ਵਿੱਚ ਇਹ ਵੀ ਕਹਿਣਾ ਹੁੰਦਾ ਯਾਰ ਸਾਰਿਆਂ ਨੂੰ ਇਕੱਠਿਆਂ ਨੂੰ ਸੱਦ ਲਓ ਇਹਨਾਂ ਨੂੰ ਪੁੱਛੋ ਤਾਂ ਸਹੀ ਮੈਡਮ ਇਹਨਾਂ ਨੂੰ ਪੁੱਛੋ ਤਾਂ ਸਹੀ ਕਿ ਐਕਚੁਅਲੀ ਤੁਹਾਡੇ ਕੋਲ ਹੈ ਕੀ ਆ ਤੁਸੀਂ ਕਰਨਾ ਕੀ ਚਾਹੁੰਦੇ ਆ ਕਿਉਂਕਿ ਕੋਈ ਫ੍ਰੀ ਵੀ ਵੰਡੀ ਜਾਂਦਾ ਕੋਈ ਕੁਝ ਵੰਡੀ ਜਾਂਦਾ ਵੰਡੀ ਕਾਦੇ ਨਾ ਜਾਵਾਂਗੇ ਪਰ ਮੈਨੂੰ ਲੱਗਦਾ ਕਿ ਆ ਜਿਹੜੀ ਜਥੇਬੰਦੀ ਆ ਇਹਨਾਂ ਦੀ ਬਹੁਤ ਵਧੀਆ ਪਹਿਲ ਹੈ ਇਹ ਸਾਡੀ ਜਿੱਥੇ ਮਰਜ਼ੀ ਡਿਊਟੀ ਲਾਉਣਗੇ ਚਾਹੇ ਪਾਣੀ ਪਲਾਉਣ ਤੇ ਲਾ ਦੇਣ ਚਾਹੇ ਕਿਤੇ ਗੇਟ ਤੇ ਲਾ ਦੇਣ ਹਾਂ ਡੈਫੀਨੇਟਲੀ ਕਿਉਂਕਿ ਪੰਜਾਬ ਦੀ ਗੱਲ ਹੈ ਬਿਲਕੁਲ 10 ਤਰੀਕ ਨੂੰ ਅਸੀਂ ਆਵਾਂਗੇ ਜੋ ਜੋ ਵੀ ਕੰਟਰੀਬਿਊਟ ਕਰ ਸਕਦੇ ਹਾਂ ਅਸੀਂ ਕਰਾਂਗੇ ਇਹਨੂੰ ਅਸੀਂ ਪੋਲੀਟੀਕਲ ਅਖਾੜਾ ਨਹੀਂ ਬਣਾਉਣਾ ਇਹਨੂੰ ਪਿਓਰਲੀ ਪੰਜਾਬ ਦੀ ਮੈਰਿਟ ਦੀ ਗੱਲ ਡੈਮੋਕਰੈਟਿਕ ਰਾਈਟਸ ਦੀ ਗੱਲ ਔਰ ਇਸ ਯੂਨੀਵਰਸਿਟੀ ਦੀ ਹੋਣਦੀ ਔਰ ਪੰਜਾਬ ਦੀ ਹੋਣਦੀ ਕਿਉਂਕਿ ਪਿਛਲੇ ਸਮੇਂ ਤੁਹਾਨੂੰ ਯਾਦ ਹੋਣਾ ਵੀ ਸਰਕਾਰਾਂ ਨੇ ਇਹ ਵੀ ਗੱਲ ਚਲਾਈ ਸੀ ਵੀ 10 ਏਕੜ ਜ਼ਮੀਨ ਵਿਧਾਨ ਸਭਾ ਹਰਿਆਣੇ ਦੀ ਲਈ ਅਲੱਗ ਦੇ ਦਈਏ ਉਹ ਇੱਕ ਰੋਜ਼ ਕੋਈ ਨਾ ਕੋਈ ਨਵੀਂ ਗੱਲ ਛੱਡ ਕੇ ਦੇਖਦੇ ਆ ਹੁਣ ਵੀ ਜਿਹੜਾ ਦੋ ਨੋਟੀਫਿਕੇਸ਼ਨ ਕੀਤੇ ਇੱਕ ਨੋਟੀਫਿਕੇਸ਼ਨ ਪਹਿਲਾਂ ਕੀਤਾ ਜਿਹਦੇ ਤੇ ਕਹਿਤਾ ਵੀ ਵਿਦਡਰੋ ਕਰ ਲਿਆ ਉਹਨੂੰ ਮੇਰਾ ਖਿਆਲ ਆ ਖੂਬ ਚੈਨਲਾਂ ਨੇ ਤੁਸੀਂ ਵੀ ਸਭ ਨੇ ਚਲਾਇਆ ਮੈਂ ਵੀ ਸੱਚੀ ਗੱਲ ਆ ਕਹਿਣ ਲੱਗਾ ਸੀਗਾ ਲੇਕਿਨ ਜਦੋਂ 15 20 ਮਿੰਟਾਂ ਬਾਅਦ ਹੀ ਇੱਕ ਦੂਸਰਾ ਨੋਟੀਫਿਕੇਸ਼ਨ ਇਸ਼ੂ ਕਰ ਦਿੱਤਾ ਵੀ ਅਸੀਂ ਇਹ ਜਿਹੜਾ ਆ ਇਹ ਸਿਰਫ ਤੇ ਸਿਰਫ ਇਹਦਾ ਸਮਾਂ ਜਿਹੜਾ ਸਸਪੈਂਡ ਕੀਤਾ ਆ ਬਾਕੀ ਤਾਂ ਸਾਰਾ ਕੁਝ ਜੋ ਅਸੀਂ ਕੀਤਾ ਉਹ ਬਹਾਲ ਹੈਗਾ ਸੋ ਮੈਨੂੰ ਲੱਗਦਾ ਇਦਾਂ ਦੀਆਂ ਚਲਾਕੀਆਂ ਇਹਦੇ ਵਿੱਚ ਨਾ ਮੈਨੂੰ ਮਾਨਸਿਕਤਾ ਦੀ ਪ੍ਰੋਬਲਮ ਹੈ ਇਹਨਾਂ ਦੀ ਮਾਨਸਿਕਤਾ ਦੀ ਪ੍ਰੋਬਲਮ ਹੈ ਕਿ ਕੋਈ ਜਦੋਂ ਜਦੋਂ ਵੀ ਸੈਂਟਰਲਾਈਜੇਸ਼ਨ ਹੋਈ ਆ ਕਿਸੇ ਚੀਜ਼ ਦੀ ਵੀ ਉਦੋਂ ਉਦੋਂ ਉਹਦੀਆਂ ਬਹੁਤੀਆਂ ਕਿਉਂਕਿ ਦੇਖੋ ਮੰਨ ਲਓ ਇੱਕ ਬਿਊਰੋਕਰਟ ਆ ਆਈਐਸ ਹੈ ਇੱਕ ਆਈਪੀਐਸ ਆ ਉਹ ਦਿੱਲੀ ਦੇ ਵਿੱਚ ਵੀ ਤਾਂ ਉਹੀ ਆ ਜਿਹੜਾ ਇੱਥੇ ਹੈਗਾ ਤੇ ਜੇ ਉਹ ਇੱਥੇ ਫੈਸਲੇ ਅਸੀਂ ਠੀਕ ਤਰ੍ਹਾਂ ਕਰ ਸਕਦੇ ਅਸੀਂ ਦਿੱਲੀ ਜ਼ਰੂਰ ਜਾਣਾ ਹੈਗਾ ਕਿਉਂਕਿ ਅਸੀਂ ਜਿੰਨਾ ਚਿਰ ਡੀਸੈਂਟਰਲਾਈਜ਼ੇਸ਼ਨ ਨਹੀਂ ਕਰਦੇ ਜਿੰਨਾ ਚਿਰ ਅਸੀਂ ਡੈਮੋਕਰੇਟਿਕ ਚੁਣੇ ਹੋਏ ਨਮਾਇੰਦੇ ਮੈਂ ਤਾਂ ਇਹ ਵੀ ਇਸ ਇਸ ਸਟੂਡੈਂਟ ਜਥੇਬੰਦੀ ਨੂੰ ਇਹ ਵੀ ਕਹੂੰਗਾ ਕਿ ਤੁਸੀਂ ਪੋਲਿਟੀਕਲ ਸਿਸਟਮ ਦੇ ਵਿੱਚ ਵੀ ਆਓ ਕਿਉਂਕਿ ਜਿੰਨਾ ਚਿਰ ਪੜਿਆ ਲਿਖਿਆ ਵਰਗ ਇਹਦੇ ਵਿੱਚ ਨਹੀਂ ਆਊਗਾ ਖੜਾ ਹੋਣ ਵਾਲਾ ਵਰਗ ਇਹਦੇ ਵਿੱਚ ਨਹੀਂ ਆਊਗਾ ਉਹਨਾਂ ਚਿਰ ਮੈਨੂੰ ਲੱਗਦਾ ਪੋਲਿਟੀਕਲ ਸਿਸਟਮ ਦੇ ਵਿੱਚ ਵੀ ਬਹੁਤ ਸੁਧਾਰ ਹੋਣ ਦੇ ਚਾਂਸਸ ਨਹੀਂ ਹੈਗੇ ਆਉਣ ਦੀ ਜ਼ਰੂਰਤ ਹੈ ਉਹ ਕਮਾਂ ਮੈਂ ਵੀ ਇਹ ਹੀ ਸੋਚਦਾ ਸੀ ਜਦੋਂ ਮੈਂ ਡਾਇਰੈਕਟਰ ਸਪੋਰਟਸ ਤੋਂ ਰਿਜ਼ਾਈਨ ਕੀਤਾ ਤੇ ਮੈਂ ਪਹਿਲਾਂ ਇਹ ਗੱਲ ਕਹੀ ਸੀ ਵੀ ਯਾਰ ਮੇਰਾ ਇਹ ਫੀਲਡ ਨਹੀਂ ਹੈ ਮੈਂ ਨਹੀਂ ਆਉਂਦਾ ਲੇਕਿਨ ਯਾਰ ਜਿੱਦਾਂ ਕਹਿੰਦੇ ਹੁੰਦੇ ਨੇ ਨਾ ਵੀ ਭਗਤ ਸਿੰਘ ਤਾਂ ਜੰਮੇ ਪਰ ਜੰਮੇ ਗਵਾਂਢੀ ਦੇ ਘਰ ਇਹ ਸਾਰੇ ਜਦੋਂ ਇਹ ਸੋਚਣ ਲੱਗ ਪੈਣਗੇ ਤਾਂ ਫਿਰ ਕਿਦਾਂ ਸਿਸਟਮ ਦੇ ਵਿੱਚ ਬਦਲਾਅ ਆਊਗਾ ਯੈਸ ਇਹਦੇ ਵਿੱਚ ਮੈਨੂੰ ਲੱਗਦਾ ਡਿਫਿਕਲਟੀਜ਼ ਹੈਗੀਆਂ ਪਰ ਟਾਈਟ ਦਾ ਸੇਮ ਟਾਈਮ ਚੰਗੇ ਲੋਕਾਂ ਨੂੰ ਇਹਦੇ ਵਿੱਚ ਆਉਣ ਦੀ ਜ਼ਰੂਰਤ ਹੈ